ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਗਿੱਲ ਹੈ ਜੀ ਅਤੇ ਮੋਗਾ ਦੇ ਪਿੰਡ ਘੱਲ ਕਲਾਂ ਦਾ ਮੈਂ ਰਹਿਣ ਵਾਲਾ। ਧੰਨਵਾਦ ਜੀ ਤੁਹਾਡਾ। ਕੋਸ਼ਿਸ਼ ਹੈ ਕਿ ਅਸੀਂ ਚੰਗਾ ਆਰਟ ਜਿਹੜਾ ਹੈਗਾ ਉਹ ਸਿਰਜੀਏ ਅਤੇ ਲੋਕਾਂ ਦੇ ਸਨਮੁਖ ਰੱਖੀਏ। ਮੈਂ ਨਾ ਦੋ ਢਾਈ ਸਾਲ ਦਾ ਹੀ ਸੀ ਜਦੋਂ ਤੋਂ ਇਹ ਮੈਨੂੰ ਇਹ ਸ਼ੌਂਕ ਜਾਗ ਪਿਆ ਜੀ। ਛੋਟੇ ਹੁੰਦਿਆਂ ਹੀ ਉਹ ਕਲਾ ਦੀ ਜਿਹੜੀ ਗੁੜ੍ਹਤੀ ਉਹ ਤਕਰੀਬਨ ਪਿੰਡ ਦੇ ਵਿੱਚੋਂ ਨਾ ਮਿੱਟੀ ਨਾਲ ਖੇਡਦੇ ਹੀ ਮਿਲ ਗਈ। ਖੇਤਾਂ ਦੇ ਵਿੱਚੋਂ ਕੰਮ ਕਰਦਿਆਂ ਕਰਦਿਆਂ ਅਤੇ ਬੱਚਿਆਂ ਨੂੰ ਆਮ ਮਿੱਟੀ ਦਾ ਸ਼ੌਂਕ ਹੁੰਦਾ ਜੀ ਅਤੇ ਮੈਨੂੰ ਵੀ ਇਸ ਤਰ੍ਹਾਂ ਦਾ ਮਾਹੌਲ ਮਿਲਿਆ ਜੀ।
ਕਿੰਨੀਆਂ ਕੁ ਮੂਰਤੀਆਂ ਜਿਹੜੀਆਂ ਹੁਣ ਤੱਕ ਤੁਸੀਂ ਬਣਾ ਚੁੱਕੇ ਹੋ?
ਹਜ਼ਾਰਾਂ ਨਹੀਂ, ਲੱਖਾਂ ਹੀ ਬਣਾ ਚੁੱਕੇ ਹਾਂ ਜੀ, ਕਿਉਂਕਿ ਪਰਮਾਤਮਾ ਨੇ ਸੋਹਣੀ ਸਪੀਡ ਦਿੱਤੀ ਹੋਈ ਆ ਅਤੇ ਸ਼ੁਰੂ ਤੋਂ ਲੈ ਕੇ ਜੋ ਸ਼ੌਂਕ ਹੀ ਇਹ ਸੀਗਾ ਅਤੇ ਫਿਰ ਬਹਿੰਦਿਆਂ, ਉੱਠਦਿਆਂ, ਸੌਂਦਿਆਂ ਇਹੀ ਕੰਮ ਕੁਮ ਕਰੀ ਗਏ ਹਾਂ ਅਤੇ ਕਾਫੀ ਵੱਡੀ ਸਿਰਜਣਾ ਕੀਤੀ।
ਕਿੰਨੇ ਕੁ ਮੂਰਤੀਆਂ ਜਿਹੜੀ ਕਿਹੜੀਆਂ ਕਿਹੜੀਆਂ ਮੂਰਤੀਆਂ ਔਰ ਕਿੱਥੋਂ ਕਿੱਥੇ ਤੱਕ ਭੇਜ ਚੁੱਕੇ ਹੋ ਤੁਸੀਂ?
ਸਭ ਤੋਂ ਸ਼ੁਰੂ ਜਿਹੜੀ ਕਲਾ ਹੋਈ ਸੀ ਦੇਸ਼ ਭਗਤਾਂ ਦੇ ਸਟੈਚੂ ਬਣਾਉਣ ਤੋਂ, ਅਤੇ ਪਿੰਡ ਦੇ ਇੱਕ ਆਮ ਘਰ ਤੋਂ ਲੈ ਕੇ ਪ੍ਰਧਾਨ ਮੰਤਰੀ ਦੇ ਘਰ ਦੇ ਵਿੱਚ ਵੀ ਸਟੈਚੂ ਲੱਗਿਆ ਅਤੇ ਲੰਡਨ ਦੇ ਮਿਊਜ਼ੀਅਮ ਦੇ ਵਿੱਚ ਵੀ ਸਟੈਚੂ ਲੱਗਿਆ। ਜਾਣੀ ਦੀ ਇੱਥੋਂ ਲੈ ਕੇ ਅਤੇ ਵਰਲਡ ਵਾਈਡ ਹੀ ਹੋ ਗਿਆ ਕੰਮ।
ਦੋ ਭਰਾਵਾਂ ਦੀ ਜੋੜੀ ਹੈ।
ਹਾਂਜੀ।
ਕਿੱਦਾਂ ਮਨ ਦੇ ਵਿੱਚ ਖਿਆਲ ਆਇਆ ਵੀ ਆਪਾਂ ਇਸ ਕਿੱਤੇ ਨੂੰ ਹੀ ਮੁੱਖ ਰੱਖੀਏ?
ਇਸ ਤਰ੍ਹਾਂ ਹੈ ਕਿ ਖੇਤੀਬਾੜੀ ਵਾਲਾ ਪਰਿਵਾਰ ਸੀਗਾ ਜੀ ਅਤੇ ਸ਼ੌਂਕ ਹੀ ਇੰਨਾ ਸੀਗਾ, ਸ਼ੌਂਕ ਸ਼ੌਂਕ ਦੇ ਵਿੱਚ ਹੀ ਉਹ ਕਿੱਤਾ ਬਣ ਗਿਆ। ਅਸਲ 'ਚ ਪਹਿਲਾਂ ਕਿੱਤੇ ਬਾਰੇ ਸੋਚਿਆ ਨਹੀਂ ਸੀਗਾ। ਦੂਜਾ ਭਰਾ ਮੈਥੋਂ ਦਸ ਸਾਲ ਛੋਟਾ ਅਤੇ ਅਸੀਂ ਫਿਰ ਦੋਨੋਂ, ਉਹਨੇ ਮੈਨੂੰ ਵੇਖ ਕੇ ਇਹ ਸ਼ੌਂਕ ਗ੍ਰਹਿਣ ਕਰ ਲਿਆ ਅਤੇ ਮੈਂ ਆਰਟ ਕਾਲਜ ਚੰਡੀਗੜ੍ਹ ਤੋਂ ਫਿਰ ਮੈਂ ਮਾਸਟਰ ਡਿਗਰੀ ਵੀ ਕੀਤੀ ਸੀਗੀ ਅਤੇ ਸਰਕਾਰੀ ਅਫਸਰ ਵੀ ਮੈਂ ਰਿਹਾ, ਕਲਾਸ ਵਨ ਅਫਸਰ। ਅਤੇ ਪਰ ਮੈਂ ਨੌਕਰੀ ਤੋਂ ਵੀ ਰਿਜ਼ਾਈਨ ਇਸੇ ਕਰਕੇ ਦਿੱਤਾ ਕਿ ਮੈਂ ਆਪਣੀ ਕਲਾ ਨੂੰ ਪੂਰਾ ਟਾਈਮ ਦੇ ਸਕਾਂ।
ਲੱਗਦਾ ਨਹੀਂ ਜੇ ਕਿਤੇ ਸਰਕਾਰੀ ਨੌਕਰੀ ਕਰਦੇ ਤਾਂ ਅੱਜ ਕਿਤੇ ਚੰਗੇ ਅਫਸਰ ਬਣੇ ਹੁੰਦੇ?
ਚੰਗਾ ਅਫਸਰ ਤਾਂ ਮੈਂ ਪਹਿਲਾਂ ਹੀ ਸੀਗਾ ਜੀ, ਅਤੇ ਚੰਗੀ ਅਫ ਹੁਣ ਉਸ ਤੋਂ ਜ਼ਿਆਦਾ ਚੰਗਾ ਜਿਹੜਾ ਮੇਰਾ ਕੰਮ ਕਾਰ ਆ, ਪਰਮਾਤਮਾ ਨੇ ਜੋ ਦਿੱਤਾ ਹੋਇਆ, ਅਤੇ ਇਸ ਕਰਕੇ ਅਸੀਂ ਲੋਕ ਸੰਤੁਸ਼ਟ ਲੋਕ ਹਾਂ।
ਇਹ ਕਹਿੰਦੇ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਜਾਂ ਮਿਲਖਾ ਸਿੰਘ ਦੀ ਗੱਲ ਕਰੀਏ, ਚੰਗੇ ਚੰਗੇ ਜਿਹੜੇ ਸਟੈਚੂ ਹੈ ਤੁਸੀਂ ਬਣਾ ਚੁੱਕੇ ਹੋ, ਬਾਹਰ ਤੱਕ ਵੀ ਜਾ ਕਿਹੜੇ ਕੰਟਰੀਆਂ ਤੱਕ ਭੇਜ ਚੁੱਕੇ ਹੋ?
Country Malaysia, Singapore, Australia, New Zealand, America, England, Canada, ਸਭ ਜਗ੍ਹਾ 'ਤੇ ਸਮਾਨ ਭੇਜਿਆ ਹੋਇਆ। ਅਤੇ ਹੁਣ ਮੇਰਾ ਜ਼ਿਆਦਾ ਮਨ ਜਿਹੜਾ ਹੈਗਾ ਉਹ ਦੇਸ਼ ਭਗਤਾਂ ਪ੍ਰਤੀ ਆਪਣੇ ਜਿਹੜੇ ਫਰਜ਼ਾਂ ਦੀ ਪੂਰਤੀ ਵੱਲ ਹੈ, ਉਹ ਦੇਸ਼ ਭਗਤਾਂ ਦੇ ਸਟੈਚੂ ਬਣਾ ਕੇ ਲਾਉਣ ਵੱਲ ਹੈ।
ਦੱਸ ਸਕਦੇ ਹੋ ਤੁਸੀਂ ਦਰਸ਼ਕਾਂ ਨੂੰ ਵੀ ਕਿੰਨੀਆਂ ਕੁ ਸਟੈਚੂ ਜਿਹੜੇ ਹੁਣ ਤੱਕ ਤੁਸੀਂ ਬਣਾ ਚੁੱਕੇ ਹੋ ਔਰ ਕਿਹਦੇ ਕਿਹਦੇ ਬਣਾ ਚੁੱਕੇ ਵਿਸਤਾਰ ਦੇ ਵਿੱਚ?
ਹਰ ਇੱਕ ਕੈਟਾਗਰੀ, ਗਾਇਕਾਂ ਦੇ ਵਿੱਚੋਂ ਨੁਸਰਤ ਫਤਿਹ ਅਲੀ ਖਾਨ ਸਾਹਿਬ, ਫਕੀਰਾਂ ਦੇ ਵਿੱਚੋਂ ਬਾਬਾ ਬੁੱਲ੍ਹੇ ਸ਼ਾਹ, ਸ਼ਾਹ ਹੁਸੈਨ, ਜਾਂਦੀ ਤਾਂ ਇੱਕ ਇੱਕ ਮੈਂ ਦੱਸ ਰਿਹਾ ਨਾ ਕਿੰਨੇ, ਵਿਦਵਾਨਾਂ ਦੇ ਵਿੱਚੋਂ ਭਾਈ ਵੀਰ ਸਿੰਘ ਹਰੀ, ਬਾਬਾ ਨਾਜ਼ਮੀ ਤੁਹਾਡੇ ਸਨਮੁਖ ਹੀ ਆ।
ਖਿਡਾਰੀਆਂ ਦੇ ਵਿੱਚ ਮਿਲਖਾ ਸਿੰਘ, ਊਧਮ ਸਿੰਘ ਹਾਕੀ ਖਿਡਾਰੀ, ਸੁਰਜੀਤ ਸਿੰਘ ਓਲੰਪੀਅਨ, ਪਤਾ ਨਹੀਂ ਕਿੰਨੇ ਕੁ। ਅਤੇ ਸੈਨਿਕਾਂ ਦੇ ਵਿੱਚੋਂ, ਸਮਾਜਿਕ ਕਾਰਜਕਰਤਾਵਾਂ ਦੇ ਵਿੱਚੋਂ ਤਕਰੀਬਨ ਮੈਂ ਕੁਝ ਛੱਡਿਆ ਨਹੀਂ, ਜਿਹੜੇ ਉਂਗਲਾਂ 'ਤੇ ਗਿਣਨ ਜੋਗੇ ਹੁੰਦੇ ਆ, ਮੂਹਰੇ ਫਟਾਫਟ ਆ ਜਾਂਦੇ ਆ।
ਅ, ਕਿਸਾਨੀ ਸੰਘਰਸ਼ ਦੇ ਵਿੱਚ ਇੱਕ ਬਲਦਾਂ ਦੀ ਜੋੜੀ ਚੱਲਦੀ ਸੀਗੀ ਅੱਗੇ, ਕਹਿੰਦੇ ਸੀ ਮਨਜੀਤ ਸਿੰਘ ਘੱਲਾਂ ਵਾਲਾ।
ਹਾਂ ਜੀ ਹਾਂ, ਬਿਲਕੁਲ ਬਿਲਕੁਲ। ਉਹ ਬਲਦਾਂ ਦੀ ਜੋੜੀ ਨੇ ਸਾਨੂੰ ਬਹੁਤ ਫੇਮਸ ਕੀਤਾ ਜੀ। ਕਿਸਾਨ ਅੰਦੋਲਨ ਦੇ ਵਿੱਚ ਉਹ ਇੰਨਾ ਨਾਮਣਾ ਖੱਟਿਆ ਵੀ ਸਾਨੂੰ ਲੱਗਿਆ ਵੀ ਜਿਹੜਾ ਅਸੀਂ ਪਿਛਲਾ ਸਾਰਾ ਕੰਮ ਕੀਤਾ ਸੀ ਨਾ, ਉਸ ਦਾ ਸਿਹਰਾ ਇੱਕਦਮ ਉੱਥੇ ਮਿਲ ਗਿਆ। ਅਤੇ ਉਹ ਕਿਸਾਨਾਂ ਦੀ ਜੋ ਜਿਹੜੀ ਬਲਦਾਂ ਦੀ ਜੋੜੀ ਸਾਡੀ ਬਹੁਤ ਫੇਮਸ ਹੋਈ। ਡਾਕਟਰ ਸਵਾਮੀਨਾਥਨ ਨੇ ਵੀ ਉਹਨਾਂ ਦਾ ਸਟੈਚੂ ਲਾਇਆ ਹੋਣ ਕਰਕੇ ਨਾ, ਉਹਨਾਂ ਨੇ ਵੀ ਸਾਡੇ ਨਾਲ ਰਾਬਤਾ ਕੀਤਾ ਸੀ ਅਤੇ ਸਾਨੂੰ ਉਹਨਾਂ ਨੇ ਵਧਾਈ ਦਿੱਤੀ ਸੀ ਵੀ ਤੁਸੀਂ ਮੈਨੂੰ ਵੀ ਮਾਣ ਦਿੱਤਾ। ਡਾਕਟਰ ਸਵਾਮੀਨਾਥਨ ਪਿਛਲੇ ਸਾਲ ਚਲੇ ਗਏ ਅਤੇ ਉਹਨਾਂ ਨੂੰ ਵੀ ਬੜੀ ਖੁਸ਼ੀ ਹੋਈ ਸੀ ਕਿ ਮੇਰਾ ਸਟੈਚੂ ਬਣਾ ਕੇ ਤੁਸੀਂ ਕਿਸਾਨ ਅੰਦੋਲਨ ਦੇ ਵਿੱਚ ਆਪਣਾ ਵੱਖਰਾ ਯੋਗਦਾਨ ਪਾਇਆ।
ਬਾਬਾ ਨਜਮੀ ਦਾ ਵੀ ਤੁਸੀਂ ਇੱਕ ਸਟੈਚੂ ਬਣਾਇਆ ਹੈਗਾ, ਕਿੱਦਾਂ ਮਨ ਦੇ ਵਿੱਚ ਖਿਆਲ ਆਇਆ ਕਿ ਬਾਬਾ ਨਜਮੀ ਨਾਲ ਤੁਹਾਡੀ ਗੱਲ ਹੋਈ ਸੀ?
ਹਾਂਜੀ, ਬਾਬਾ ਨਜਮੀ ਨੇ ਪਹਿਲਾਂ ਗੱਲ ਨਹੀਂ ਸੀ ਹੋਈ, ਜਦੋਂ ਸਟੈਚੂ ਲਾਤਾ ਅਸੀਂ ਭੁੱਲ ਗਏ ਵੀ ਅਸੀਂ ਲਾਤਾ, ਅਸੀਂ ਆਪਣੇ ਫਰਜ਼ਾਂ ਦੀ ਪੂਰਤੀ ਕੀਤੀ। ਤਾਂ ਉਹਨਾਂ ਨੇ ਫਿਰ ਰਾਬਤਾ ਕੀਤਾ ਉਸਤਾਦ ਸ਼ੌਕਤ ਅਲੀ ਸਾਹਿਬ, ਜਿਹੜੇ ਛੱਲਾ ਗਾਇਕ, ਜਿਹੜੀ ਗਾਇਨ ਸ਼ੈਲੀ ਉਹਨਾਂ ਦੀ ਹੈ ਨਾ, ਅਤੇ ਉਹਨਾਂ ਨੇ ਫੋਨ ਕੀਤਾ ਸੀ ਕਿ ਮੈਨੂੰ ਬਾਬਾ ਨਜਮੀ ਨੇ ਕਿਹਾ ਕਿ ਮੇਰਾ ਮੁਜੱਸਮਾ ਲੱਗਾ, ਉਹਨਾਂ ਦਾ ਪਤਾ ਕਰੋ ਵੀ ਕਿੱਥੇ ਲੱਗਾ। ਉਹਨਾਂ ਨੇ ਫਿਰ ਰਾਬਤਾ ਕੀਤਾ। ਫਿਰ ਹੁਣ ਤਾਂ ਬਾਬਾ ਨਜਮੀ ਦਾ ਵੀ ਫੋਨ ਆਉਂਦਾ ਰਹਿੰਦਾ ਜੀ ਸਾਡੇ ਨਾਲ, ਉਹ ਉਹਨਾਂ ਦਾ ਗੂੜਾ ਪਿਆਰ ਹੈ, ਹਰ ਇੰਟਰਵਿਊ ਦੇ ਵਿੱਚ ਦੱਸਦੇ ਰਹਿੰਦੇ ਆ ਕਿ ਮਨਜੀਤ ਹਰਾਂ ਨੇ ਮੇਰਾ ਉੱਥੇ ਸਟੈਚੂ ਲਾਇਆ ਹੋਇਆ। ਬਹੁਤ ਪਰਿਵਾਰਕ ਹੀ ਜਿਸ ਜਿਸ ਤਰ੍ਹਾਂ ਸੰਬੰਧ ਹੁੰਦੇ ਆ, ਇਸ ਤਰ੍ਹਾਂ ਪਿਆਰ ਆ ਉਹਨਾਂ ਨਾਲ।
ਕਹਿੰਦੇ ਮਨਜੀਤ ਸਿੰਘ ਸਟੈਚੂ ਬਣਾਉਣ ਦੇ ਨਾਲ ਖੇਤੀ ਨਾਲ ਵੀ ਜੁੜਿਆ ਹੋਇਆ, ਖੇਤੀ ਧੰਦਾ ਵੀ ਕਰ ਰਿਹਾ।
ਹਾਂ ਜੀ ਹਾਂ, ਬਿਲਕੁਲ ਆਪ ਕਰਦੇ ਹਾਂ ਜੀ ਖੇਤੀ, ਹੱਥੀਂ ਕਰਦੇ ਹਾਂ, ਪੱਠੇ ਵੀ ਆਪ ਆਪ ਵੱਢਦੇ ਹਾਂ ਜਿਹੜੇ ਮੱਝਾਂ ਨੂੰ ਪਾਉਣ ਵਾਸਤੇ। ਹੁਣ ਮੈਂ ਵੀ ਪੱਠੇ ਵੱਢ ਕੇ ਰੱਖ ਕੇ ਫੇਰ ਹੀ ਤੁਹਾਨੂੰ ਇੰਟਰਵਿਊ ਦੇਣ ਲੱਗਾ ਜੀ।
ਹੋਰ ਕੀ ਸੋਚਿਆ ਭਵਿੱਖ ਦੇ ਵਿੱਚ ਵੀ ਆਪਾਂ ਹੋਰ ਬਣਾਉਣਾ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਤਿਆਰੀਆਂ?
ਜੀ, ਉਹਨਾਂ ਸਾਰੀਆਂ ਸ਼ਖਸੀਅਤਾਂ ਦੇ ਸਟੈਚੂ ਜੋ ਆਮ ਜਨ ਜੀਵਨ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਲੋਕਾਂ ਨੂੰ ਸੇਧ ਦਿੰਦੇ ਆ, ਆਮ ਲੋਕਾਂ ਦੀ ਜੀਵਨ ਸ਼ੈਲੀ ਨੂੰ ਜਿਹੜੇ ਬਦਲ ਰਹੇ ਆ, ਪ੍ਰਭਾਵਿਤ ਕਰ ਰਹੇ ਆ, ਉਹ ਚੰਗੇ ਇਨਸਾਨ, ਉਹਨਾਂ ਸਾਰਿਆਂ ਦੇ ਸਟੈਚੂ ਬਣਾਉਣ ਦਾ ਵਿਚਾਰ ਹੈ, ਚਾਹੇ ਉਹ ਦੇਸ਼ੀ ਨੇ ਚਾਹੇ ਉਹ ਵਿਦੇਸ਼ੀ ਨੇ।
ਅ, ਮਨਜੀਤ ਜੀ, ਸਟੈਚੂ ਦੇ ਨਾਲ ਨਾਲ ਵਾਤਾਵਰਨ ਨੂੰ ਵੀ ਸਾਂਭ ਕੀਤੀ ਹੋਈ ਹੈ, ਰੁੱਖਾਂ ਦੀ ਵੀ ਸਾਂਭ ਕੀਤੀ, ਕਾਫੀ ਪਾਰਕ ਦੇ ਵਿੱਚ ਜਿਹੜੇ ਬੂਟੇ ਲੱਗੇ ਹੋਏ ਹੈ, ਸਾਂਭ ਸੰਭਾਲ ਵੀ ਕਾਫੀ ਸੋਹਣੀ ਕੀਤੀ ਹੋਈ ਹੈ।
ਹਾਂਜੀ ਹਾਂਜੀ, ਪਿਆਰ ਆ ਜੀ, ਕੁਦਰਤ ਨਾਲ ਪਿਆਰ ਹੈ, ਕਿਉਂਕਿ ਕੁਦਰਤ ਨੇ ਹੀ ਤਾਂ ਕਲਾ ਬਖਸ਼ੀ ਹੈ। ਕੁਦਰਤ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਬ ਬਚਪਨ ਦੇ ਵਿੱਚ ਇਹੀ ਸਿੱਖਿਆ ਮਿਲੀ, ਹਰਿਆਵਲ ਦੀ ਸਿੱਖਿਆ ਮਿਲੀ, ਖੇਤਾਂ 'ਚ ਰਹਿ ਕੇ ਪਲੇ ਹਾਂ, ਦਰੱਖਤਾਂ ਨੂੰ ਛੋਟੇ ਹੁੰਦਿਆਂ ਵੀ ਵੇਖਿਆ ਅਤੇ ਹੁਣ ਇਸੇ ਤਰ੍ਹਾਂ ਹਰਿਆਵਲ ਨੂੰ ਕ੍ਰੀਏਟ ਕੀਤਾ ਗਿਆ ਜੀ।
ਕਾਫੀ ਪੰਛੀਆਂ ਦਾ ਵੀ ਪ- ਜਿਹੜਾ ਸ਼ੌਂਕ ਪਾਲਿਆ ਹੋਇਆ, ਕਾਫੀ ਚੀਜ਼ਾਂ ਰੱਖੀਆਂ ਹੋਈਆਂ ਇਹਦੇ ਵਿੱਚ।
ਹਾਂਜੀ, ਸਾਰੇ ਪੰਛੀ ਜਿੰਨੇ ਵੀ ਰੱਖੇ ਆ ਉਹ ਪਿੰਜਰਿਆਂ 'ਚ ਨਹੀਂ ਰੱਖੇ, ਖੁੱਲ੍ਹੇ ਰੱਖੇ ਹੋਏ ਆ ਅਤੇ ਉਹ ਆਜ਼ਾਦ ਪੰਛੀ ਨੇ, ਖੇਡਦੇ ਉਹਨਾਂ ਨਾਲ ਪਿਆਰ ਆ ਜੀ। ਉਹ ਜਦੋਂ ਕੰਮ ਕਰਦੇ ਆ ਕੋਲੇ ਆਉਂਦੇ ਆ, ਇੱਧਰ ਉੱਧਰ ਖੇਡਦੇ ਚੰਗੇ ਲੱਗਦੇ ਆ।
ਕੀ ਨਾਮ ਹੈ ਸਰ ਤੁਹਾਡਾ ਜੀ?
ਅ, ਮੇਰਾ ਨਾਮ ਸਿਮਰਨਜੀਤ ਸਿੰਘ ਰਿੱਕੀ।
ਸਰਪੰਚ ਹੋ ਜੀ?
ਮੈਂ ਪਿੰਡ ਘੱਲ ਕਲਾਂ ਦਾ ਸਰਪੰਚ ਹਾਂ ਜੀ। ਦੇਖੋ ਜੀ, ਸਾਡੇ ਪਿੰਡ ਦਾ ਸਰਮਾਇਆ ਹੈ ਇਹ ਦੋਨੇ ਭਾਈ। ਇਹਨਾਂ ਦੋਨਾਂ ਭਰਾਵਾਂ ਨੇ ਬੜਾ ਹੀ ਸੋਹਣੇ ਢੰਗ ਨਾਲ ਜਿਹੜਾ ਹੈਗਾ ਇਤਿਹਾਸ ਵੀ, ਔਰ ਇਤਿਹਾਸ ਦੇ ਵਿੱਚ ਜੇ ਆਪਾਂ ਕਹੀਏ ਵੀ ਇਹ ਨਹੀਂਗਾ ਕਿ ਕਿਸੇ ਬਾਰੇ ਕੋਈ ਜਾਣਕਾਰੀ ਨਾ ਹੋਵੇ, ਬਕਾਇਦਾ ਉਹਨਾਂ ਦੇ ਜਿੱਥੇ ਸਟੈਚੂ ਬਣਾਏ ਆ, ਨਾਲ ਦੀ ਨਾਲ ਉਹਨਾਂ ਦਾ ਪਿਛੋਕੜ, ਉਹਨਾਂ ਦਾ ਇਤਿਹਾਸ ਵੀ ਲਿਖਿਆ ਗਿਆ, ਤਾਂ ਕਿ ਜੋ ਇੱਥੇ ਕੋਈ ਪਾਰਕ ਦੇਖਣ ਆਵੇ, ਉਹਨਾਂ ਨੂੰ ਸਟੈਚੂ ਦੇ ਵੇਖਣ ਦੇ ਨਾਲ ਹੀ ਉਹਦੇ ਬਾਰੇ, ਜੀਵਨੀ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ। ਬੜਾ ਵਧੀਆ ਤੇ ਸੋਹਣਾ ਉਪਰਾਲਾ ਹੈ। ਔਰ ਇਸ ਨਾਲ ਜਿੱਥੇ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਇਹਨਾਂ ਨੇ ਆਪਣੇ ਇਤਿਹਾਸ ਨਾਲ ਜੋੜਿਆ ਹੋਇਆ, ਇਹ ਵਿਲੱਖਣਤਾ ਹੀ ਹੈ, ਪਰ ਇੱਕ ਇਹ ਕੁਦਰਤ ਦੀ ਦੇਣ ਹੁੰਦੀ ਹੈ। ਇਹ ਵੀ ਕਿਸੇ ਕਿਸੇ ਦੇ ਹੱਥੋਂ, ਕਿਸੇ ਕਿਸੇ ਦੀ ਕਿਸਮਤ ਦੇ ਵਿੱਚ ਹੁੰਦੀ ਹੈ, ਜੋ ਕਿ ਸਾਡੇ ਘੱਲ ਕਲਾਂ ਨਗਰ ਦੇ ਵਿੱਚ ਇਹ ਚੀਜ਼ ਹੋਈ ਹੈ। ਇਹ ਸਰਮਾਇਆ, ਅਸੀਂ ਆਪਣੇ ਆਪ ਨੂੰ ਬੜੇ ਖੁਸ਼ਕਿਸਮਤ ਸਮਝਦੇ ਹਾਂ ਕਿ ਘੱਲ ਕਲਾਂ ਨਗਰ ਦੇ ਵਿੱਚ ਇਹੋ ਜਿਹਾ ਸਰਮਾਇਆ ਹੈ, ਔਰ ਜਿਹੜਾ ਕਿ ਘੱਲ ਕਲਾਂ ਨਗਰ ਨੂੰ ਬੜੇ ਦੁਨੀਆ ਤੇ, ਵਰਲਡ ਲੈਵਲ ਤੇ ਇਹਨਾਂ ਨੇ ਚਮਕਾਇਆ ਹੋਇਆ। ਅਸੀਂ ਪਰਿਵਾਰ ਦਾ ਇਸ ਗੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਸਰਪੰਚ ਸਾਹਿਬ, ਕਿੰਨੇ ਕੁ ਸਟੈਚੂ ਜਿਹੜੇ ਮਨਜੀਤ ਸਿੰਘ ਵੱਲੋਂ ਤਿਆਰ ਕੀਤੇ ਗਏ ਹੁਣ ਤੱਕ ਔਰ ਕਿੱਥੇ ਕਿੱਥੇ ਭੇਜ ਚੁੱਕੇ ਆ?
ਦੇਖੋ ਜੀ, ਸਟੈਚੂ ਤਾਂ ਗਿਣੇ ਨਹੀਂ ਜਾ ਸਕਦੇ ਕਿੰਨੇ ਕਿੰਨਾਂ ਨੇ ਤਿਆਰ ਕੀਤੇ ਆ, ਪਰ ਹਾਂ, ਦੁਨੀਆ ਦੇ ਵੱਖ-ਵੱਖ ਕੋਨੇ ਵਿੱਚ ਭੇਜੇ ਆ, ਔਰ ਸ਼ਾਇਦ ਹੀ ਕੋਈ ਇਹੋ ਜਿਹਾ ਸਟੈਚੂ ਹੋਊਗਾ ਜਿਹੜਾ ਇਹਨਾਂ ਨੇ ਤਿਆਰ ਨਾ ਕੀਤਾ ਹੋਵੇ।
ਸਰਪੰਚ ਸਾਹਿਬ, ਤੁਸੀਂ ਵੀ ਕਿਸਾਨੀ ਸੰਘਰਸ਼ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜੁੜੇ ਹੋ। ਮਨਜੀਤ ਸਿੰਘ ਵੱਲੋਂ ਇੱਕ ਬਲਦਾਂ ਦੀ ਜੋੜੀ ਬਣਾਈ ਗਈ, ਕਾਫੀ ਫੇਮਸ ਹੋ ਗਈ ਸੀ।
ਜੀ ਦੇਖੋ, ਜਿੱਥੋਂ ਤੱਕ ਇਹ ਗੱਲ ਆ ਕਿ ਇਹ ਇਹਨਾਂ ਦਾ ਸ਼ੌਂਕ ਵੀ ਆ, ਉਹਦੇ ਨਾਲ ਨਾਲ ਇਹ ਖੇਤੀਬਾੜੀ ਵੀ ਕਰਦੇ ਆ। ਮੁੱਢ ਤੋਂ ਇੱਕ ਕਿਸਾਨ ਪਰਿਵਾਰ ਆ, ਔਰ ਇਹਨਾਂ ਨੇ ਜਦੋਂ ਇਹ ਸੰਘਰਸ਼ ਦੀ ਗੱਲ ਆਈ ਤਾਂ ਇਹਨਾਂ ਨੇ ਸੰਘਰਸ਼ ਨੂੰ ਸਮਰਪਿਤ ਇੱਕ ਬਲਦਾਂ ਦੀ ਜੋੜੀ ਜਿਹੜੀ ਆ, ਨਾਲ ਸਵਾਮੀਨਾਥਨ ਜੀ, ਉਹਨਾਂ ਨੇ ਬੁੱਤ ਬਣਾ ਕੇ ਇਹਨਾਂ ਨੇ ਪੇਸ਼ ਕੀਤਾ ਸੀ, ਔਰ ਉਸ ਸਿੰਘੂ ਬਾਰਡਰ ਤੇ, ਟੀਕਰੀ ਬਾਰਡਰ ਤੇ ਵੀ ਉਹ ਲੈ ਕੇ ਗਏ। ਉਹਦੇ ਨਾਲ ਵੀ ਚਰਚਾ ਇਹਨਾਂ ਦਾ ਬਹੁਤ ਵਰਲਡ ਲੈਵਲ ਤੱਕ ਇਹਨਾਂ ਦਾ ਨਾਂ ਗਿਆ, ਪਿੰਡ ਦਾ ਵੀ ਨਾਂ ਇਸ ਦੇ ਨਾਲ ਨਾਲ ਨਾਂ ਪਹੁੰਚਿਆ। ਸ਼ਾਇਦ ਹੀ ਕੋਈ ਇਹੋ ਜਿਹਾ ਇਤਿਹਾਸ ਦੇ ਵਿੱਚ ਕੋਈ ਇਹੋ ਜਿਹਾ ਪੁਰਸ਼ ਹੋਊਗਾ ਜਿਨ੍ਹਾਂ ਦੇ ਇਹਨਾਂ ਨੇ ਬੁੱਤ ਨਹੀਂ ਬਣਾਇਆ ਗਾ। ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਸਿੱਧੂ ਮੂਸੇ ਵਾਲੇ ਦੀ, ਤੁਸੀਂ ਗੌਰ ਨਾਲ ਦੇਖਿਆ ਹੋਣਾ ਸਿੱਧੂ ਮੂਸੇ ਵਾਲੇ ਦਾ ਜਿੱਥੇ ਹਥਿਆਰਾਂ ਦੇ ਨਾਲ ਨਾਲ ਉਹਨਾਂ ਦੀ ਗ- ਬੰਦੂਕ ਦੇ ਨਾਲ ਉਹਨਾਂ ਨੇ ਬੁੱਤ ਬਣਾਇਆ, ਬੰਦੂਕ ਦੀ ਬਿਲਕੁਲ ਨੋਕ ਦੇ ਉੱਤੇ ਉਹਨਾਂ ਨੇ ਕਲਮ ਲਾਈ ਹੈ। ਇਹਨਾਂ ਨੇ ਇਸ ਚੀਜ਼ ਦਾ ਜਦੋਂ ਇਹ ਬੁੱਤ ਬਣਾਇਆ ਸੀਗਾ, ਸਿੱਧੂ ਮੂਸੇ ਵਾਲੇ ਦੇ ਪਿਤਾ ਜੀ ਨੇ ਇਸ ਬੁੱਤ ਦਾ ਉਦਘਾਟਨ ਕੀਤਾ ਸੀਗਾ, ਉਦੋਂ ਉਹ ਖੁਦ ਆਏ ਸੀ। ਔਰ ਇਸ ਕਲਮ ਲਾਉਣ ਦਾ ਤੁਸੀਂ ਦੇਖੋ ਕਿ ਜਿੱਥੇ ਉਹ ਹਥਿਆਰਾਂ ਦੇ ਵਿਰਾਸਤ ਆ, ਉੱਥੇ ਉਹ ਕਲਮ ਦਾ ਵੀ ਧਨੀ ਸੀ। ਇੱਕ ਮੈਸੇਜ ਆ ਜਿਹੜੀ ਇਹਨਾਂ ਦੀ ਵਿਲੱਖਣ ਸੋਚ ਨੂੰ, ਇਸ ਪਰਿਵਾਰ ਦੀ, ਇਹਨਾਂ ਦੋਨਾਂ ਭਾਈਆਂ ਦੀ ਵਿਲੱਖਣ ਸੋਚ ਨੂੰ ਦਰਸਾਉਂਦਾ।
ਕੀ ਸੁਨੇਹਾ ਦਿਓਗੇ ਸਮਾਜ ਨੂੰ?
ਮੈਂ ਸਮਾਜ ਨੂੰ ਦੇਖੋ ਸੁਨੇਹਾ, ਮੈਂ ਇਸ ਉਮਰ ਤਕਾਜ਼ੇ ਦੇ ਮੈਂ ਕਹਿ ਸਕਦਾ ਕਿ ਸਮਾਜ ਨੂੰ ਚੰਗੇ ਰਾਹ 'ਤੇ ਤੁਰਨਾ ਚਾਹੀਦਾ। ਜਿਹੜਾ ਬੰਦਾ ਸਮਾਜ ਨੂੰ ਚੰਗੀ ਸੇਧ ਦਿੰਦਾ, ਉਹਦੇ ਕੋਲ ਹਮੇਸ਼ਾ ਕਿਸੇ ਨਾ ਕਿਸੇ ਤਰ੍ਹਾਂ ਦਾ ਗੁਣ ਲੈਣਾ ਚਾਹੀਦਾ। ਔਰ ਹਮੇਸ਼ਾ ਜਿਹੜਾ ਜ਼ਿੰਦਗੀ ਆ, ਉਹ ਇੱਕ ਸਿੱਖਣ ਦਾ ਢੰਗ ਹੁੰਦਾ, ਚਾਹੇ ਆਪਣੇ ਤੋਂ ਕੋਈ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਉਹਦੇ ਤੋਂ ਹਮੇਸ਼ਾ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਔਰ ਸਭ ਤੋਂ ਵੱਡੀ ਗੱਲ ਆ ਜਿਹੜੀ ਅੱਜ ਦੀ ਪੀੜ੍ਹੀ ਨੂੰ, ਨੌ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਇਹੋ ਜਿਹੇ ਕੋਈ ਕਿਰਤ ਕਰੋ, ਕੋਈ ਕਮਾਈ ਕਰੋ, ਜਿਸ ਤਰ੍ਹਾਂ ਦਾ ਵੀ ਮੌਕਾ ਕਿਤੋਂ ਵੀ ਮਿਲਦਾ ਕੁਛ ਸਿੱਖੋ, ਪਰ ਨਸ਼ਿਆਂ ਦਾ ਜਿਹੜਾ ਕੋਹੜ ਆ ਉਹਨੂੰ ਆਪਣੇ ਤੋਂ ਹਮੇਸ਼ਾ ਲਈ ਦੂਰ ਰੱਖੋ।